ਕਦੋਂ ਤੋਂ ਤੁਸੀਂ ਇਸ ਲਾਈਨ ਵੱਲ ਹੈਗੇ?
ਬਚਪਨ ਤੋਂ ਹੀ ਇਸੇ ਲਾਈਨ ਦੇ ਵਿੱਚ ਹੀ ਹਾਂ ਮੈਂ, ਜਿਵੇਂ ਫੋਰਥ ਜਨਰੇਸ਼ਨ ਆਰਟਿਸਟ ਦੇ 'ਚ ਨਾ, ਅਤੇ ਬਚਪਨ ਤੋਂ ਇਸੇ ਮਾਹੌਲ ਦੇ 'ਚ ਆਪਾਂ ਰਹੇ ਹਾਂ।
ਅੱਛਾ ਅੱਛਾ। ਅੱਛਾ। ਅੱਛਾ ਜੀ।
ਅਤੇ ਟਾਸਕ ਜੇ ਮੈਂ ਕਹਾਂ ਔਖਾ, ਔਖਾ ਤਾਂ ਹੈ, ਹੈ ਨਾ।
ਹਾਂ,
ਬਚਪਨ ਤੋਂ ਆਪਾਂ ਸਿੱਖ ਰਹੇ ਹਾਂ ਅਤੇ ਅਜੇ ਵੀ ਮੈਂ ਜੇ ਕਹਾਂ ਕਿ ਪਰਫੈਕਸ਼ਨ ਇਹਦੇ 'ਚ ਕਦੀ ਆ ਹੀ ਨਹੀਂ ਸਕਦੀ, ਹੈ ਨਾ।
ਬਿਲਕੁਲ, ਕਲਾਕਾਰ ਤਾਂ ਹਮੇਸ਼ਾ ਸਿੱਖਦਾ ਰਹਿੰਦਾ ਹੈ।
ਪਰਫੈਕਸ਼ਨ ਤਾਂ ਅਜੇ ਵੀ ਨਹੀਂ ਹੈਗੀ ਅਤੇ ਅਜੇ ਵੀ ਸਿੱਖ ਹੀ ਰਹੇ ਹਾਂ ਬਸ। ਉਹ ਕੀ ਕਰਨਾ ਪਾਪਾ ਨੇ ਨਾ, ਜਿਵੇਂ ਹੁਣ ਇਹ ਟੂਲ ਹੁੰਦੇ ਮਿੱਟੀ ਦੇ, ਉਹ ਟੂਲ ਹੀ ਖਿਡੌਣੇ ਸੀਗੇ, ਮਿੱਟੀ ਫੜਾ ਦਿੰਦੇ ਸੀਗੇ, ਕਹਿੰਦੇ ਲੈ ਬਈ ਬਣਾ ਹੁਣ।
ਆਹੋ। ਅੱਛਾ। ਅੱਛਾ।
ਅਤੇ ਬਸ ਬਚਪਨ ਦੇ 'ਚ ਵੈਸੇ ਹੀ ਖੇਡੇ ਆ, ਖੇਡ ਖੇਡ ਕੇ ਬਸ ਸਿੱਖ ਗਏ। ਤੇ ਜਲਿਆਂ ਵਾਲੇ ਬਾਗ 'ਚ ਇੱਕ ਲੱਗਿਆ ਸਾਡਾ ਬੁੱਤ ਨਾ, ਅਤੇ ਇੱਥੇ ਪਿਕੈਡਲੀ ਸਕੁਅਰ ਹੈਗਾ ਚੌਂਤੀ ਦੇ 'ਚ, ਉਹਦੇ ਬਾਹਰ ਸੱਠ ਫੁੱਟ ਦੀ ਮੂਰਤੀ ਲੱਗੀ ਹੈ, ਇੱਕ ਉਹ ਵੀ ਸਾਡੀ ਬਣੀ ਹੈ।
ਜੀ ਜੀ। ਹਾਂ ਜੀ। ਅੱਛਾ ਜੀ। ਸਵਾਗਤ ਹੈ, ਤੁਸੀਂ ਦੇਖ ਰਹੇ ਹੋ Hamdard T V। ਮਿੱਟੀ ਤੇ ਕਲਾ ਦਾ ਕੀ ਸੰਬੰਧ ਹੈਗਾ? ਸਾਡੇ ਨਾਲ ਅੱਜ ਨੌਜਵਾਨ ਹੈਗਾ ਜਿਹੜਾ ਮਿੱਟੀ ਦੇ ਨਾਲ ਉਹ ਬੁੱਤ, ਉਹ ਮੂਰਤੀਆਂ ਬਣਾ ਰਿਹਾ ਹੈ, ਜਿਨ੍ਹਾਂ ਨੂੰ ਅਸੀਂ ਸਜਦਾ ਕਰਦੇ ਹਾਂ, ਸਾਡੇ ਸ਼ਹੀਦ ਹੈਗੇ ਨੇ। ਪਰ ਜਿਹੜੀ ਮਿੱਟੀ ਦੇ ਨਾਲ ਉਸ ਕਲਾ ਨੂੰ ਪੂਰਾ ਕਰਨਾ ਹੀ ਇੱਕ ਬਹੁਤ ਵੱਡਾ ਚੈਲੰਜ ਹੁੰਦਾ ਹੈ। ਮਿੱਟੀ ਦੇ ਨਾਲ ਬੁੱਤ ਬਣਾਉਣਾ ਅਸੀਂ ਸੌਖਾ ਕੰਮ ਨਹੀਂ ਕਹਿ ਸਕਦੇ, ਕਿਉਂਕਿ ਇੱਕ ਕਲਾ ਹੈਗੀ ਹੈ, ਕਲਾ ਕਿਸੇ ਵੀ ਚੀਜ਼ ਦੀ ਹੋ ਸਕਦੀ। ਪਰ ਅੱਜ ਤੁਹਾਨੂੰ ਅਸੀਂ ਉਸ ਨੌਜਵਾਨ ਮਿਲਾਉਂਦੇ ਹਾਂ ਜਿਹੜੇ ਕਲਾ ਦੇ ਨਾਲ ਮਿੱਟੀ ਨੂੰ ਜੋੜ ਕੇ ਤੇ ਮਿੱਟੀ ਦੇ ਨਾਲ ਬੁੱਤ ਬਣਾ ਰਹੇ ਨੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਲੂਟ ਹੈ ਤੁਹਾਡੇ। ਸਾਡੇ ਦੇਸ਼ ਦੀ ਮਿੱਟੀ ਬਹੁਤ ਅਸੀਂ ਕਹਿ ਜਿਹਨੂੰ ਸਾਡੇ ਨਾਲ ਸਾਨੂੰ ਹਰ ਇੱਕ ਨੂੰ ਪਿਆਰ ਹੁੰਦਾ, ਪਰ ਮਿੱਟੀ ਦੇ ਨਾਲ ਬੁੱਤ ਬਣਾਉਣਾ, ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹੈ ਜੀ KunwarveerSingh।
KunwarveerSingh।
ਹਾਂਜੀ।
ਤੇ ਮਿੱਟੀ ਨਾਲ ਬੁੱਤ ਬਣਾਉਣਾ ਕਿੰਨਾ ਕੁ ਵੱਡਾ ਚੈਲੰਜ ਹੈਗਾ, ਤੇ ਕਦੋਂ ਤੋਂ ਤੁਸੀਂ ਇਸ ਲਾਈਨ ਵੱਲ ਹੈਗੇ ਤੋਂ ਸ਼ਹੀਦ ਇਹ ਇਹ ਬੁੱਤ ਕਿੰਨਾ ਦਾ ਬਣ ਰਿਹਾ?
ਇਹ ਬਣ ਰਿਹਾ ਜੀ ਸ਼ਹੀਦ ਭਗਤ ਸਿੰਘ ਦਾ।
ਜੀ ਜੀ ਜੀ।
ਹਾਂਜੀ। ਅਤੇ ਹਾਂਜੀ,
ਤੇ ਜੀ ਜੀ, ਤੁਸੀਂ ਕਦੋਂ ਤੋਂ ਇਸ ਲਾਈਨ 'ਚ ਹੈਗੇ ਹੋ ਤੇ ਮਿੱਟੀ ਨਾਲ ਬੁੱਤ ਬਣਾਉਣਾ ਕਿੰਨਾ ਕੁ ਵੱਡਾ ਚੈਲੰਜ ਹੁੰਦਾ ਹੈ?
ਮੈਂ ਬਚਪਨ ਤੋਂ ਹੀ ਇਸੇ ਲਾਈਨ ਦੇ ਵਿੱਚ ਹੀ ਹਾਂ ਮੈਂ, ਜਿਵੇਂ ਫੋਰਥ ਜਨਰੇਸ਼ਨ ਆਰਟਿਸਟ ਦੇ 'ਚ ਨਾ, ਅਤੇ ਬਚਪਨ ਤੋਂ ਇਸੇ ਮਾਹੌਲ ਦੇ 'ਚ ਆਪਾਂ ਰਹੇ ਹਾਂ।
ਅੱਛਾ ਅੱਛਾ ਜੀ। ਅੱਛਾ। ਅੱਛਾ ਜੀ।
ਅਤੇ ਟਾਸਕ ਜੇ ਮੈਂ ਕਹਾਂ ਔਖਾ, ਔਖਾ ਤਾਂ ਹੈ, ਹੈ ਨਾ।
ਹਾਂ,
ਬਚਪਨ ਤੋਂ ਆਪਾਂ ਸਿੱਖ ਰਹੇ ਹਾਂ ਅਤੇ ਅਜੇ ਵੀ ਮੈਂ ਜੇ ਕਹਾਂ ਕਿ ਪਰਫੈਕਸ਼ਨ ਇਹਦੇ 'ਚ ਕਦੀ ਆ ਹੀ ਨਹੀਂ ਸਕਦੀ, ਹੈ ਨਾ।
ਬਿਲਕੁਲ, ਕਲਾਕਾਰ ਤਾਂ ਹਮੇਸ਼ਾ ਸਿੱਖਦਾ ਰਹਿੰਦਾ ਹੈ।
ਪਰਫੈਕਸ਼ਨ ਤਾਂ ਅਜੇ ਵੀ ਨਹੀਂ ਹੈਗੀ ਅਤੇ ਅਜੇ ਵੀ ਸਿੱਖ ਹੀ ਰਹੇ ਹਾਂ ਬਸ, ਅਤੇ ਮੁਸ਼ਕਿਲ ਤਾਂ ਹੈ।
ਛੋਟੇ ਹੁੰਦੇ ਆ ਜਿਵੇਂ ਆਪਾਂ ਮਿੱਟੀ ਦੇ ਬਣਾਉਂਦੇ ਹੁੰਦੇ ਸੀ, ਕਦੇ ਮਿੱਟੀ ਦਾ ਜਿਵੇਂ ਖਿਡੌਣੇ ਬਣਾ ਲਏ ਤੇ ਖੇਡਦੇ ਹੁੰਦੇ ਸੀ, ਫਿਰ ਤੁਸੀਂ ਉਸ ਸਮੇਂ ਤੋਂ ਹੀ ਅਜਿਹੀਆਂ ਚੀਜ਼ਾਂ ਨਾਲ ਖੇਡਦੇ ਸੀ ਜਿਵੇਂ ਸ਼ਹੀਦਾਂ ਦੀਆਂ ਤੁਸੀਂ ਫੋਟੋਆਂ ਬਣਾ ਰਹੇ ਹੋ?
ਹਾਂਜੀ ਹਾਂਜੀ। ਜਿਵੇਂ ਉਹ ਕੀ ਕਰਨਾ ਪਾਪਾ ਨੇ ਨਾ, ਜਿਵੇਂ ਹੁਣ ਇਹ ਟੂਲ ਹੁੰਦੇ ਮਿੱਟੀ ਦੇ, ਉਹ ਟੂਲ ਹੀ ਖਿਡੌਣੇ ਸੀਗੇ, ਮਿੱਟੀ ਫੜਾ ਦਿੰਦੇ ਸੀਗੇ, ਕਹਿੰਦੇ ਲੈ ਬਈ ਬਣਾ ਹੁਣ।
ਆਹੋ। ਅੱਛਾ। ਅੱਛਾ।
ਅਤੇ ਬਸ ਬਚਪਨ ਦੇ 'ਚ ਵੈਸੇ ਹੀ ਖੇਡੇ ਆ, ਖੇਡ ਖੇਡ ਕੇ ਬਸ ਸਿੱਖ ਗਏ।
ਤੇ ਕਿੰਨੀ ਉਮਰ 'ਚ ਤੁਸੀਂ ਫਿਰ ਕਿੰਨੀ ਉਮਰ 'ਚ ਵਿੱਚ ਸ਼ੁਰੂਆਤ ਕੀਤੀ?
ਮੈਂ ਥਰਡ ਕਲਾਸ ਦੇ ਵਿੱਚ ਨਾ ਆਪਣਾ ਪਹਿਲਾ ਸਕਲਪਚਰ ਬਣਾਇਆ ਸੀਗਾ, ਉਹ ਗਣੇਸ਼ ਜੀ ਦਾ ਸਕਲਪਚਰ ਸੀਗਾ ਛੋਟਾ ਜਿਹਾ, ਅਤੇ ਦੀਵਾਲੀ 'ਚ ਮੈਂ ਬਣਾਇਆ ਸੀਗਾ।
ਅੱਛਾ ਜੀ। ਅੱਛਾ ਅੱਛਾ ਜੀ।
ਹਾਂਜੀ ਹਾਂਜੀ। ਸਭ ਤੋਂ ਪਹਿਲਾ ਸਕਲਪਚਰ ਥਰਡ ਕਲਾਸ 'ਚ ਸੀਗਾ।
ਅੱਛਾ, ਬਿਲਕੁਲ ਬਿਲਕੁਲ।
ਹਾਂਜੀ
ਤੇ ਉਸ ਸਮੇਂ ਫਿਰ ਆਪਣੇ ਆਪ ਨੂੰ ਹੌਸਲਾ ਹੋਇਆ ਤਾਂ ਫਿਰ ਉਸ ਜਿਹੜਾ ਨੇ ਮਨਾਇਆ, ਮਤਲਬ ਗਣੇਸ਼ ਜੀ ਦਾ ਮਨਾਇਆ, ਤਾਂ ਫਿਰ ਮਤਲਬ ਅੱਗੇ ਵਧੇ ਉਸ ਤੋਂ ਬਾਅਦ?
ਹਾਂਜੀ ਹਾਂਜੀ ਹਾਂਜੀ। ਫਿਰ ਬਸ ਫਿਰ ਮਤਲਬ ਇੱਕ ਵਾਰੀ ਸਟਾਰਟ ਹੋ ਗਈ ਜਰਨੀ, ਫਿਰ ਬਣਾਉਂਦੇ ਗਏ।
ਬਿਲਕੁਲ, ਫਿਰ ਬਣਾਉਂਦੇ ਚਲੇ ਗਏ।
ਹਾਂਜੀ।
ਇਹ ਜਿਹੜੀ ਅ, ਹੈਗੀ, ਅਸੀਂ ਇਸ ਗੱਲ ਕਰੀਏ, ਇਹ ਸ਼ਹੀਦ ਭਗਤ ਸਿੰਘ ਤੇ ਇਹ ਨਾਲ ਜਿਹੜੇ ਹੈਗੇ ਨੇ, ਕਿੰਨਾ ਕਿੰਨਾ ਦੀਆਂ?
ਇਹ ਗੰਗਾਧਰ ਤਿਲਕ ਦਾ ਜੀ, ਤੇ ਇਹ ਕਰਤਾਰ ਸਿੰਘ ਸਰਾਭਾ ਦਾ ਸ਼ੁਰੂ ਕੀਤਾ ਸੀਗਾ।
ਜੀ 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 ਬਿਲਕੁਲ।
ਹਾਂਜੀ।
ਬਿਲਕੁਲ। ਸੋ ਜਿਹੜੀ ਮਿੱਟੀ ਹੈਗੀ ਹੈ, ਇਹ ਮਿੱਟੀ ਅ, ਕਿੱਥੋਂ ਲਈ ਜਾਂਦੀ ਹੈ ਜਿਹੜੀ ਤੁਸੀਂ?
ਇਹ ਜਿਵੇਂ ਚਿਕਨੀ ਮਿੱਟੀ ਜੋ ਹੈਗੀ ਹੈ, ਜਿਵੇਂ ਆ ਉਹ ਨਹੀਂ ਬਣਦੇ ਘੜੇ, ਮਿੱਟੀ ਦੇ ਘੜੇ ਬਣਦੇ ਆ, ਬਸ ਉਹੀ ਵਾਲੀ ਮਿੱਟੀ ਹੈ ਜੀ ਇਹ।
ਜੀ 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 ਅੱਛਾ ਅੱਛਾ, ਉਹੀ ਮਿੱਟੀ ਹੈ, ਬਸ ਕਲਾ ਹੀ ਹੈ।
ਹਾਂਜੀ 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 ਬਸ ਉਹਨੂੰ ਫਾਈਨ ਕੀਤਾ ਹੁੰਦਾ, ਮਿੱਟੀ ਨੂੰ ਸਾਫ਼ ਕੀਤਾ ਹੁੰਦਾ।
ਚਾਰ ਪੀੜ੍ਹੀਆਂ ਤੋਂ ਲੈ ਕੇ ਤੁਸੀਂ ਲਗਾਤਾਰ ਇਹ ਬੁੱਤ ਸਥਾਪਿਤ ਕਰ ਰਹੇ ਹੋ ਹੈਂ।
ਹਾਂਜੀ ਹਾਂਜੀ ਹਾਂਜੀ
ਕਿਤੇ ਤੁਸੀਂ ਹੁਣ ਆਪਦੀ ਉਮਰ ਵਿੱਚ ਕਿੰਨੇ ਕੁ ਬੁੱਤ ਜਿਹੜੇ ਹੈਗੇ ਨੇ ਕਮਰਸ਼ੀਅਲ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਜਿਵੇਂ ਤੁਸੀਂ ਪਹਿਲਾਂ ਵੀ ਕਹਿ ਰਹੇ ਸੀ ਫਿਰੋਜ਼ਪੁਰ ਦੇ ਵਿੱਚ, ਸੌਰੀ, ਜਲਿਆਂ ਜਲਿਆਂ ਵਾਲੇ ਬਾਗ 'ਚ ਕੀਤਾ।
ਹਾਂਜੀ ਹਾਂਜੀ ਕੁਰਾਲੀ। ਹਾਂਜੀ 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 ਜਿਵੇਂ ਹੁਣ ਇਹ ਜਲਿਆਂ ਵਾਲੇ ਬਾਗ 'ਚ ਇੱਕ ਲੱਗਿਆ ਸਾਡਾ ਬੁੱਤ ਹੈ ਨਾ, ਅਤੇ ਇੱਥੇ ਪਿਕੈਡਲੀ ਸਕੁਅਰ ਹੈਗਾ ਚੌਂਤੀ ਦੇ 'ਚ, ਉਹਦੇ ਬਾਹਰ ਸੱਠ ਫੁੱਟ ਦੀ ਮੂਰਤੀ ਲੱਗੀ ਹੈ ਇੱਕ, ਉਹ ਵੀ ਸਾਡੀ ਬਣੀ ਹੈ।
ਜੀ ਜੀ ਹਾਂ ਜੀ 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 ਅੱਛਾ ਜੀ।
ਅਤੇ ਹਾਂਜੀ ਹਾਂਜੀ ਬਾਹਰ ਲੱਗੀ।
ਪਕਾੜੀ ਵਿੱਚ ਜਿਹੜੀ ਲੱਗੀ ਹੋਈ ਹੈ ਜਿਹੜੀ, ਉਹ ਠੀਕ ਹੈ, ਬਹੁਤ ਠੀਕ ਠੀਕ ਹੈ।
ਹਾਂਜੀ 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 ਉਹ ਮੇਰੇ ਫਾਦਰ ਸਾਹਿਬ ਦੀ ਬਣੀ ਹੋਈ ਹੈ।
ਅੱਛਾ, ਉਹ ਵੀ ਤੁਹਾਡੀ ਹੈ। ਅਸੀਂ ਕਈ ਅੱਛਾ, ਅਸੀਂ ਕਈ ਵਾਰ ਮੂਰਤੀ ਨੂੰ ਦੇਖਦੇ ਹਾਂ ਵੀ ਉਹ ਮਿੱਟੀ ਉਹ ਕਾਹਦੀ ਬਣੀ ਹੋਈ ਹੈ, ਸੋਚਦੇ ਮੈਟਲ ਦੀ ਬਣੀ ਹੋਈ ਕਿਤੇ।
ਹਾਂਜੀ। ਨਹੀਂ ਨਹੀਂ, ਉਹ ਫਾਈਬਰ ਦੀ ਹੈ।
ਅੱਛਾ ਜੀ।
ਹਾਂ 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 ਜਿਵੇਂ ਇਹ ਮਟੀਰੀਅਲ ਹੈਗਾ ਨਾ ਫਾਈਬਰ, ਉਸੇ ਮਟੀਰੀਅਲ ਦੀ ਬਣੀ ਹੋਈ ਹੈ।
ਅੱਛਾ, ਮਤਲਬ ਇਹ ਫਿਰ ਜਿਹੜਾ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਮਤਲਬ ਇਹ ਫਾਈਬਰ, ਫਿਰ ਇਹ ਫਾਈਬਰ ਦੇ ਨਾਲ ਪਹਿਲਾਂ ਮਤਲਬ ਬਣ ਕਿਵੇਂ ਜਾਂਦੀ ਫਾਈਬਰ ਨਾਲ ਪਹਿਲਾਂ?
ਇਹ ਨਾ ਸਭ ਤੋਂ ਪਹਿਲਾਂ ਬਣਦੀ ਹੈ ਜੀ ਮਿੱਟੀ ਦੀ, ਜਿਵੇਂ ਆ ਤੁਸੀਂ ਦੇਖ ਰਹੇ ਹੋ, ਜਿਵੇਂ ਮੈਂ ਬਣਾ ਰਿਹਾ।
ਜੀ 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 ਅੱਛਾ
ਫਿਰ ਮਿੱਟੀ ਦੀ ਬਣਦੀ, ਫਿਰ ਉਹਦਾ ਸਾਂਚਾ ਤਿਆਰ ਹੁੰਦਾ।
ਅੱਛਾ, ਬੇਸ ਤਿਆਰ ਕਰਕੇ ਫਿਰ ਸਾਂਚਾ ਹੁੰਦਾ, ਉਹਦਾ ਤਿਆਰ ਕਰਦੇ ਹੋ।
ਬਸ ਫਿਰ ਸਾਂਚਾ ਤਿਆਰ ਹੁੰਦਾ, ਫਿਰ ਉਹਦੇ ਚੋਂ ਕਾਸ਼ਟ ਨਿਕਲਦੇ ਆ ਫਾਈਬਰ ਦੇ।
ਮਤਲਬ ਫਿਰ ਕਿਉਂਕਿ ਮਿੱਟੀ ਦੇ ਟੁੱਟਣ ਦਾ ਡਰ ਹੁੰਦਾ, ਫਿਰ ਫਾਈਬਰ ਹੋ ਕੇ ਟੁੱਟਣ ਦਾ ਡਰ ਨਹੀਂ ਹੈਗਾ।
ਹਾਂਜੀ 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 ਫਾਈਬਰ ਨੂੰ ਨਾ ਵੈਦਰ 'ਚ ਕੁਛ ਹੁੰਦਾ, ਨਾ ਉਹਦਾ ਕੋਈ।
ਸ਼ਹੀਦ ਊਧਮ ਸਿੰਘ ਦੀ ਅਸੀਂ ਗੱਲ ਕਰੀਏ, ਪ੍ਰਣਾਮ ਸਭ ਤੋਂ ਪਹਿਲਾਂ ਅਸੀਂ ਸ਼ਹੀਦਾਂ ਨੂੰ। ਇੱਕ ਕਹਿੰਦੇ ਨੇ ਜਾਨ ਹੀ ਨਹੀਂ ਹੈਗੀ, ਬਾਕੀ ਇੱਕ ਇੱਕ ਚੀਜ਼ ਤੁਸੀਂ ਇਸ ਨੂੰ ਪੂਰਾ ਪਰੋ ਕੇ ਬਣਾਇਆ ਹੋਇਆ ਹੈ। ਥੱਲੇ ਜੁੱਤੀ ਦੀ ਗੱਲ ਕੀਤੀ ਜਾਵੇ, ਬਟਨਾਂ ਦੀ ਗੱਲ ਕੀਤੀ ਜਾਵੇ, ਤਾਂ ਫਿਰ ਹਰ ਇੱਕ ਚੀਜ਼ ਨੂੰ ਬਹੁਤ ਸੋਹਣੀ ਤੇ ਤਸਵੀਰ ਬਣਾਈ ਹੋਈ ਹੈ।
ਹਾਂਜੀ ਹਾਂਜੀ thank you.
ਤੇ ਇਹ ਜਿਹੜੀਆਂ ਤਸਵੀਰਾਂ ਹੈਗੀਆਂ ਨੇ, ਫਿਰ ਅ, ਤੁਸੀਂ ਕਮਰਸ਼ੀਅਲ ਫਿਰ ਕਿਸੇ ਦੀ ਵੀ ਤਸਵੀਰ ਬਣਾ ਜੇ ਅਗਰ ਤੁਹਾਡੇ ਕੋਲ ਕੋਈ ਆਉਂਦਾ ਤਾਂ?
ਹਾਂਜੀ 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 ਮਤਲਬ ਕਿਸੇ ਦੇ ਵੀ ਬਣ ਜਾਂਦੀ ਹੈ, ਉਹਦੇ 'ਚ ਤਾਂ ਕੋਈ ਉਹ।
ਅੱਛਾ ਅੱਛਾ, ਮਤਲਬ ਤੁਸੀਂ ਆਪਣੀ ਜਿਹੜੀ ਇੱਕ ਪ੍ਰੋਪਰ ਤੁਹਾਡੀ ਸ਼ਾਪ ਵਗੈਰਾ ਹੈਗੀ ਜੇ ਤੁਸੀਂ ਇਹ ਤਸਵੀਰਾਂ ਬਣਾਉਂਦੇ ਹੋ।
ਹਾਂਜੀ, ਸਾਡਾ ਸਟੂਡੀਓ ਹੈਗਾ ਇੱਥੇ ਕੁਰਾਲੀ ਦੇ, ਕੁਰਾਲੀ ਦੇ ਵਿੱਚ ਹੀ ਹੈਗਾ ਅਤੇ ਹਾਂ, ਮਤਲਬ ਕਿਸੇ ਦੀ ਵੀ ਬਣ ਜਾਂਦੀ ਹੈ, ਇੰਨਾ ਕੋਈ ਕੋਈ ਇਸ਼ੂ ਨਹੀਂ।
ਅੱਛਾ। ਤੇ ਤੁਹਾਡੇ ਫਾਦਰ ਸਾਹਿਬ ਫਿਰ ਉਹਨਾਂ ਨੂੰ ਤਾਂ ਕਈਆਂ ਨੇ ਕਈ ਮਤਲਬ ਸਨਮਾਨਿਤ ਵੀ ਕੀਤੇ ਗਏ ਹੋਣਗੇ, ਕਿਉਂਕਿ ਇੰਨੀ ਵੱਡੀ ਕਲਾ ਹੈਗੀ ਤੁਹਾਡੇ ਕੋਲ।
ਹਾਂਜੀ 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 ਮੇਰੇ ਮਤਲਬ ਪਾਪਾ ਅਤੇ ਮੇਰੇ ਚਾਚਾ ਜੀ ਦੋਨੇ ਹੀ ਦੋ ਭਰਾ ਹੈਗੇ ਨੇ, ਉਹਨਾਂ ਨੇ ਵੀ ਇੱਥੇ ਆਰਟ ਕਾਲਜ ਤੋਂ ਸਟੱਡੀ ਕੀਤੀ ਹੈ।
ਅੱਛਾ ਜੀ। ਅੱਛਾ ਅੱਛਾ ਅੱਛਾ।
ਕਾਫੀ ਅਵਾਰਡਸ ਵਗੈਰਾ ਉਹਨਾਂ ਨੇ।
ਤੁਸੀਂ ਹੁਣ ਇਸ ਤੋਂ ਵੱ- ਜਿਵੇਂ ਵੱਡੀ ਇਸ ਤੋਂ ਵੀ ਵੱਡੀਆਂ ਮੂਰਤੀਆਂ, ਜਿਵੇਂ ਚਲੋ ਪਕਾੜੀ ਤਾਂ ਬਹੁਤ ਵੱਡੀ ਹੈਗੀ ਹੈ।
ਉਹ ਸੱਠ ਫੁੱਟ ਦੀ। ਹਾਂਜੀ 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 ਇੱਕ ਸੱਠ ਫੁੱਟ ਦਾ ਸਕਲਪਚਰ ਲੱਗਿਆ ਸੀਗਾ ਜੈਪੁਰ ਦੇ ਵਿੱਚ ਸਾਡਾ, ਅਤੇ ਉਹ ਜ਼ਮੀਨ ਤੋਂ ਇੱਕ ਸੌ ਵੀਹ ਫੁੱਟ ਉੱਪਰ ਲੱਗਿਆ ਸੀ ਮੋਲ ਦੀ ਦੀਵਾਰ ਦੇ ਉੱਤੇ ਨਾ, ਅਤੇ ਉਹ ਵੀ ਸੱਠ ਫੁੱਟ ਦਾ ਹੀ ਸੀਗਾ।
ਅੱਛਾ ਅੱਛਾ ਅੱਛਾ, ਜ਼ਮੀਨ ਤੋਂ ਵੀਹ ਫੁੱਟ ਉੱਪਰ।
ਇੱਕ ਸੌ ਵੀਹ ਫੁੱਟ ਉੱਪਰ।
ਅੱਛਾ, ਇੱਕ ਸੌ ਵੀਹ ਫੁੱਟ ਉੱਪਰ ਆ ਦੀਵਾਰ ਦੇ ਨਾਲ ਹੈ।
ਹਾਂਜੀ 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 ਦੀਵਾਰ ਦੇ ਨਾਲ ਹੀ। ਹਾਂਜੀ।
ਤੇ ਇਹਨਾਂ ਦਾ weight ਨਹੀਂ ਫਿਰ ਜ਼ਿਆਦਾ ਹੁੰਦਾ ਨਾ, ਜਿਵੇਂ ਫਾਈਬਰ ਹੈਗਾ ਨੇ ਇਹਨਾਂ ਨੂੰ?
ਹਾਂ, ਇਹਨਾਂ ਦਾ weight comparatively metal ਨਾਲੋਂ ਬਹੁਤ ਘੱਟ ਹੈ, ਅਤੇ ਤਾਂ ਹੀ ਕਰਕੇ ਫਿਰ ਇਹ ਡਿਊਰੇਬਿਲਟੀ ਵੀ ਜ਼ਿਆਦਾ।
ਹਾਂ ਹਾਂ ਹਾਂ। ਮਤਲਬ ਦੇਖਣ ਨੂੰ ਇਹ ਲੱਗਦਾ ਜਿਵੇਂ ਹੁਣ ਸ਼ਹੀਦ ਊਧਮ ਸਿੰਘ ਦੀ ਫੋਟੋ ਹੈਗੀ, ਦੇਖਣ ਨੂੰ ਇਹ ਲੱਗਦਾ ਜਿਵੇਂ ਕੋਈ ਮੈਟਲ ਹੁੰਦਾ, ਕੋਈ ਇਸ ਨੂੰ ਅਗਰ ਆਮ ਜੇ ਦੂਰ ਤੋਂ ਖੜਾ ਪਛਾਣ ਨਹੀਂ ਸਕਦਾ ਇਸ ਚੀਜ਼ ਨੂੰ।
ਹਾਂਜੀ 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 ਇਹ ਮੈਟਲ ਇਹਨੂੰ ਫਿਨਿਸ਼ ਕੀਤੀ ਹੋਈ ਹੈ ਕਿ ਪੂਰਾ ਮੈਟਲ ਹੈਗਾ, ਮਿੱਟੀ ਤੋਂ ਤਿਆਰ ਹੈ।
ਹੈ ਮਿੱਟੀ ਤੋਂ ਤਿਆਰ ਹੈ, ਬੇਸ ਮਿੱਟੀ ਦਾ ਹੀ ਹੈ।
ਹਾਂਜੀ ਹਾਂਜੀ
ਬਹੁਤ ਵ- ਜਿਹੜੀ ਵੱਡੀ ਕਲਾ ਹੈਗੀ ਤੁਹਾਡੇ 'ਚ। ਅਸੀਂ ਤਾਂ ਹੋਰ ਵੀ ਜਿਹੜੀਆਂ ਤਸਵੀਰਾਂ ਹੈਗੀਆਂ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ, ਅ, ਜਿਹੜੀਆਂ ਬਣੀਆਂ ਹੋਈਆਂ ਨੇ। ਇੱਧਰ ਅ, ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਮੈਡਮ ਹੀ ਜਿਹੜੇ ਆਰਟ ਕਰ ਰਹੇ ਨੇ। ਅ, ਨਮਸਤੇ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇਹ ਤੁਸੀਂ ਤੁਸੀਂ ਵੀ ਆਰਟ ਕਰ ਰਹੇ ਹੋ?
ਹਾਂਜੀ, ਪੇਂਟਿੰਗ।
ਪੇਂਟਿੰਗ ਕਰ ਰਹੇ ਹੋ।
ਹਾਂਜੀ।
ਤੇ ਇਹ ਕਿਆ- ਮਤਲਬ ਕਾ- ਕਿਸ ਕਿੰਨਾ ਦੀ ਬਣਾ ਰਹੇ ਹੋ ਪੇਂਟਿੰਗ ਤੁਸੀਂ?
ਇਹ ਮੈਂ ਬਣਾ ਰਹੀ ਹਾਂ, ਅਰੁਣਾ ਅਸਫ ਅਲੀ ਹੈਗੇ ਆ।
ਅੱਛਾ ਅੱਛਾ ਜੀ।
ਅ, ਮਤਲਬ ਮੈਂ ਫੀਮੇਲ ਫੜਨਾ ਚਾਹੁੰਦੀ ਸੀ ਫਰੀਡਮ ਫਾਈਟਰਸ, ਕਿਉਂਕਿ ਸਾਨੂੰ ਇੰਨਾ ਜ਼ਿਆਦਾ ਪਤਾ ਨਹੀਂ ਹੈ ਉਹਨਾਂ ਬਾਰੇ।
ਅੱ- ਜੀ ਜੀ ਜੀ।
ਤਾਂ ਮੈਂ ਚਾਹੁੰਦੀ ਸੀ ਕਿ ਥੋੜ੍ਹੀ ਉਹਦੀ ਵੀ ਅਵੇਅਰਨੈਸ ਹੋਵੇ ਹਰ ਕਿਸੇ ਨੂੰ ਕਿ ਫੀਮੇਲ ਕਿਹੜੇ ਸੀਗੇ।
ਜੀ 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 ਜੀ।
ਤੇ ਹਾਂਜੀ।
ਮਤਲਬ ਇੱਕ ਜਿਹੜੇ ਸਾਡੇ ਪੁਰਾਣੇ, ਮਤਲਬ ਅਸੀਂ ਕਹਿ ਦਿੰਦੇ ਹਾਂ ਫਰੀਡਮ ਫਾਈਟਰ ਹੋ ਗਏ, ਜਿਵੇਂ ਤੁਸੀਂ ਉਹਨਾਂ ਦੀ ਜ਼ਿਆਦਾ ਤਸਵੀਰਾਂ ਬਣਾ ਤਾਂ ਕਿ ਜਿਹੜੀ ਜਨਰੇਸ਼ਨ ਨੂੰ ਵੀ ਪਤਾ ਚੱਲੇ।
ਹਾਂਜੀ। ਹਾਂਜੀ, ਕਿ ਜਨਰੇਸ਼ਨ ਅੱਜ ਕੱਲ੍ਹ ਕੀ ਹੈ ਕਿ ਅੱਜ ਕੱਲ੍ਹ ਸਾਨੂੰ ਪਤਾ ਨਹੀਂ ਹੈਗਾ, ਸਾਡੇ ਹੀ ਇਤਿਹਾਸ ਬਾਰੇ ਸਾਨੂੰ ਨਹੀਂ ਪਤਾ।
ਹੂੰ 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 ਹੂੰ।
ਤਾਂ ਇਹ ਮੈਨੂੰ ਇੱਕ ਵਧੀਆ ਲੱਗਿਆ ਲਲਿਤ ਕਲਾ ਵੱਲੋਂ ਕਿ ਉਹਨਾਂ ਨੇ ਇੱਕ ਔਰਗਨਾਈਜ਼ ਕੀਤਾ ਹੈ ਕਿ ਸਾਨੂੰ ਵੀ, ਜਿਹੜੀ ਨਵੀਂ ਜਨਰੇਸ਼ਨ ਹੈ, ਉਹਨਾਂ ਨੂੰ ਵੀ ਪਤਾ ਲੱਗੇ ਕਿ ਕੌਣ ਸਾਡੇ ਫਰੀਡਮ ਫਾਈਟਰ ਸੀਗੇ। ਤੇ
ਤੁਸੀਂ ਤੁਸੀਂ ਕਦੋਂ ਮਤਲਬ ਤੁਸੀਂ ਇਸ ਚੀਜ਼ ਦੀ ਸਟੱਡੀ ਕੀਤੀ ਜਾਂ ਕਿਸੇ ਆਪਣੇ ਅ, ਵੱਡਿਆਂ ਤੋਂ ਵੱਲ ਸਿੱਖਿਆ ਜਾਂ?
ਹਾਂਜੀ, ਮੈਂ ਸਟੂਡੈਂਟ ਹੈਗੀ ਹਾਂ ਹਲੇ। ਮੈਂ ਆਪਣੀ ਬੈਚਲਰਸ ਵੀ ਪੇਂਟਿੰਗ 'ਚ ਹੀ ਕੀਤੀ ਸੀਗੀ ਤੇ ਹੁਣ ਮੈਂ ਮਾਸਟਰਸ ਪਰਸਿਊ ਕਰ ਰਹੀ ਹਾਂ, ਫਸਟ ਈਅਰ 'ਚ ਹੈਗੀ ਹਾਂ ਮੈਂ।
ਹੂੰ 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 ਹੂੰ। ਤੇ ਮਤਲਬ ਹੁਣ ਜਿਹੜੀ ਇਹ ਕਲਾ, ਤੁਸੀਂ ਕਿੰਨੇ ਕੁ ਹੁਣ ਤੱਕ ਦੀ ਤਸਵੀਰਾਂ ਬਣਾ ਚੁੱਕੇ ਹੋ? ਜਿਹੜੀਆਂ ਤੁਸੀਂ ਫਿਰ ਤਸਵੀਰਾਂ ਇਹ ਜਾਂਦੀਆਂ ਕਿੱਥੇ ਨੇ? ਤੁਸੀਂ ਸੇਲ ਕਰਦੇ ਹੋ, ਬਾਹਰ ਕਰਦੇ ਜਾਂ ਇੰਡੀਆ 'ਚ ਹੀ?
ਹਾਂ, ਮਤਲਬ ਜਿਹੜੀ ਇਹ ਮੈਂ ਬਣਾਉਂਦੀ, ਸਾਡੇ ਅਸਾਈਨਮੈਂਟਸ ਹੁੰਦੇ ਆ, ਉਹ ਬਣਦੇ ਆ। ਫਿਰ ਸਾਡੇ ਮੈਂ ਸੇਲ ਵੀ ਕੀਤੇ ਆ ਕਾਫੀ, ਕਮਿਸ਼ਨ ਵਰਕਸ ਹੁੰਦੇ ਆ, ਜਿਵੇਂ ਲੋਕੀ ਸਾਨੂੰ ਕਹਿੰਦੇ ਕਿ ਪੋਰਟਰੇਟ ਲਈ ਜਾਂ ਕੁਛ ਵੀ।
ਹੂੰ ਹੂੰ ਹੂੰ
ਫਿਰ ਇੰਟੀਰੀਅਰ ਦੇ ਸਾਡੇ ਪੇਂਟਿੰਗਸ ਵੀ ਜਾਂਦੀਆਂ ਕਿ ਜਿਵੇਂ ਇੰਟੀਰੀਅਰ ਡਿਜ਼ਾਇਨਿੰਗ ਦੇ ਰਿਲੇਟਡ।
ਹੂੰ। ਮਤਲਬ ਹੁਣ ਗੌਰਮੈਂਟ ਵੀ ਸਪੋਰਟ ਕਰ ਰਹੀ ਜਿੱਦਾਂ ਹੁਣ, ਫਿਰ ਵਧੀਆ ਲੱਗਦਾ ਵੀ ਚਲੋ ਤੁਹਾਡੀ ਜਿਹੜੀ ਕਲਾ ਹੈਗੀ ਬਹੁਤ ਲੋਕਾਂ ਤੱਕ, ਜਿਹੜੀ ਅੱਜ ਕਿੰਨੇ ਲੋਕ ਆਉਣਗੇ, ਕੱਲ੍ਹ ਆਉਣਗੇ, ਉਹਨਾਂ ਤੱਕ ਵੀ ਪਹੁੰਚ ਜਾਂਦੀ ਹੈ।
ਹਾਂਜੀ। ਹਾਂਜੀ, ਮਤਲਬ ਇਹ ਵਧੀਆ ਹੈ ਕਿ ਜਿਵੇਂ ਸਾਡੇ ਇੰਨੀ ਅਵੇਅਰਨੈਸ ਨਹੀਂ ਸੀਗੀ ਪਹਿਲਾਂ ਕਿ ਆਰਟ ਦੀ ਵੀ ਕੋਈ ਸਟੱਡੀ ਹੁੰਦੀ ਹੈ ਜਾਂ ਆਰਟ ਵੀ ਕੋਈ ਇੱਕ ਹੈਗਾ ਸਬਜੈਕਟ ਤੁਸੀਂ ਚੂਜ਼ ਕਰ ਸਕਦੇ ਹੋ ਐਜ਼ ਅ ਕਰੀਅਰ।
ਹੂੰ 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 ਹੂੰ।
ਤਾਂ ਇਹ ਵਧੀਆ ਹੈਗਾ ਕਿ ਹੁਣ ਅਵੇਅਰਨੈਸ ਇਹਦੇ ਨਾਲ ਇਹ ਇਹ ਵੀ ਕ੍ਰੀਏਟ ਹੋ ਰਹੀ ਹੈ ਕਿ
ਮਤਲਬ ਜਿਵੇਂ ਤੁਸੀਂ ਹੁਣ ਕੀਤਾ, ਇਹ ਚੀਜ਼ ਦੀ ਕਮਾਈ ਵੀ ਹੈਗੀ, ਜਿਵੇਂ ਤੁਸੀਂ ਇੱਕ ਬਹੁਤ ਐਂਟੀਕ ਚੀਜ਼ਾਂ ਹੁੰਦੀਆਂ ਨੇ ਇਹ।
ਹਾਂਜੀ। ਹਾਂਜੀ ਹਾਂਜੀ, ਕਮਾਈ ਇਹਦੀ ਹੈਗੀ ਹੈ। ਇਹ ਬਹੁਤ ਜ਼ਿਆਦਾ ਨਾ ਉਹ ਹੈਗੀ ਹੈ, ਇੱਕ ਮਿਸਕਨਸੈਪਸ਼ਨ ਹੈਗੀ ਹੈ ਕਿ ਆਰਟ 'ਚ ਕਮਾਈ ਨਹੀਂ ਹੈਗੀ।
ਹਾਂ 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 ਹਾਂ
ਤੁਹਾਡੇ ਸੋਰਸਿਸ ਅੱਛੇ ਹੋਣੇ ਚਾਹੀਦੇ, ਤੁਹਾਡਾ ਕੰਮ ਅੱਛਾ ਹੋਣਾ ਚਾਹੀਦਾ, ਤਾਂ ਹਰ ਚੀਜ਼ 'ਚ ਪੈਸਾ ਹੈ, ਬਸ ਜ਼ਰੀਏ।
ਹੂੰ ਹੂੰ। ਪਰ ਮਤਲਬ ਕਲਾ ਕਦੇ ਗਵਾਈ ਨਹੀਂ ਜਾਂਦੀ, ਕਲਾ ਵਿਕਦੀ ਹੁੰਦੀ ਜੇਕਰ ਤੁਹਾਡੀ ਕਲਾ 'ਚ ਦਮ ਹੈਗਾ ਤਾਂ।
ਹਾਂ। ਹਾਂਜੀ। ਇਹ ਤਾਂ ਇੰਨਾ ਜ਼ਿਆਦਾ ਇੱਕ ਹੈਂਡੀਕ੍ਰਾਫਟ ਜਿਹੜਾ ਕੰਮ ਹੈਗਾ, ਉਹ ਇੰਨਾ ਜ਼ਿਆਦਾ ਮੈਨੂੰ ਲੱਗਦਾ ਕਿ ਐਪਰੀਸ਼ੀਏਟ ਵੀ ਕਰਦੇ ਹੈ ਕਾਫੀ ਲੋਕੀ, ਤਾਂ ਲੋਕਾਂ ਨੂੰ ਸਿਰਫ ਇਸ ਕਰਕੇ ਕਿ ਪੈਸਾ ਨਹੀਂ ਹੈ, ਹਟਣਾ ਹੀ ਨਹੀਂ ਚਾਹੀਦਾ ਪਿੱਛੇ ਇਸ ਚੀਜ਼ ਤੋਂ।
ਹਾਂ ਹਾਂ ਹਾਂ। ਮਤਲਬ ਇਹ ਤੁਹਾਡੀ ਜਿਹੜੀ ਹੱਥ ਦੀ ਕਲਮ ਹੈਗੀ, ਤੁਸੀਂ ਇੱਕ ਜਾਨ ਨਹੀਂ ਪਾਉਂਦੇ, ਬਾਕੀ ਹਰ ਇੱਕ ਤਸਵੀਰ ਨੂੰ ਉਸੇ ਤਰ੍ਹਾਂ ਹੀ ਮਤਲਬ ਬਿਆਨ ਕਰਦੇ ਜਿਹੜੀ ਤਸਵੀਰ ਐਕਚੁਅਲ 'ਚ ਹੁੰਦੀ ਹੈ।
ਹਾਂਜੀ, ਅ, ਜਾਨ ਦੇਖੋ, ਇੱਕ ਜੋ ਆਰਟਿਸਟ ਬਣਾਉਂਦਾ ਹੈ ਨਾ, ਚਲੋ ਇੱਕ ਤਸਵੀਰ ਤਾਂ ਹੈ ਹੀ, ਉਹਦਾ ਕਰੈਕਟਰ ਹੈਗਾ, ਬਟ ਜੋ ਆਰਟਿਸਟ ਬਣਾ ਰਿਹਾ ਉਹਦਾ ਵੀ ਇੱਕ ਅ, ਕਹਿ ਲਓ ਕਿ ਅੰਸ਼ ਹੁੰਦਾ ਹੈ।
ਹਾਂ ਹਾਂ, ਤਸਵੀਰ, ਜੀ ਜੀ ਜੀ। ਤੁਸੀਂ ਫੋਟੋ ਦੇਖ ਕੇ ਚਲੋ ਬਣਾ ਤਾਂ ਰਹੇ ਸੀ, ਪਰ ਇੱਕ ਇਹ ਦਿਮਾਗ 'ਚ ਵੀ ਜੇ ਤਸਵੀਰ ਨੂੰ ਉਤਾਰਨਾ ਪੈਂਦਾ, ਜਿਵੇਂ ਚਲੋ ਇੱਕ ਇਹ ਨਹੀਂ ਹੁੰਦਾ ਵੀ ਤੁਸੀਂ ਦੇਖ ਕੇ ਬਣਾ ਰਹੇ ਤਾਂ ਆਮ ਤਾਂ ਨਹੀਂ ਬਣਾ ਸਕਦਾ, ਕਿਉਂਕਿ ਇਸ ਚੀਜ਼ ਦੀ ਬਹੁਤ ਵੱਡੀ ਪ੍ਰੈਕਟਿਸ ਹੁੰਦੀ ਹੋਣੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਪ੍ਰੈਕਟਿਸ, ਹਾਂਜੀ, ਪ੍ਰੈਕਟਿਸ ਤਾਂ ਬਹੁਤ ਜ਼ਰੂਰੀ ਹੈਗੀ ਹੈ ਹਰ ਚੀਜ਼ ਲਈ। ਅ, ਜਿਵੇਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਦੇਖ ਕੇ ਬਣਾਉਣਾ, ਇੱਕ ਤੁਸੀਂ ਪ੍ਰੈਕਟਿਸ ਦੇ ਨਾਲ ਇੱਕ ਫਿਰ ਜਦੋਂ ਤੁਸੀਂ ਪ੍ਰੈਕਟਿਸ ਕਰਦੇ ਹੋ ਤਾਂ ਫਿਰ ਇੱਕ ਸਾਡੇ ਮਨ 'ਚ ਵੀ ਵਸ ਜਾਂਦੀ ਹੈ ਚੀਜ਼ ਬਈ ਹਾਂ, ਇਹ ਹਿਊਮਨ ਐਵੇਂ ਹੈਗਾ ਅਤੇ ਅਸੀਂ ਉਵੇਂ ਵੀ ਬਣਾ ਲੈਂਦੇ ਹਾਂ।
ਹੂੰ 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 ਹੂੰ
ਉਹਦਾ ਕੋਈ ਇਹ ਨਹੀਂ ਹੈ ਕਿ ਤਸਵੀਰ ਤੋਂ ਹੀ ਦੇਖਣਾ ਹੈ ਕੁਛ ਐਵੇਂ।
ਮਤਲਬ ਕਿਸੇ ਦੀ ਤਸਵੀਰ ਬਣਾ ਦਿੰਦੇ ਹੋ, ਜਿਵੇਂ ਤੁਹਾਨੂੰ ਕੋਈ ਕਹਿ ਰਿਹਾ ਉਹਨਾਂ ਦੀ ਤਸਵੀਰ ਬਣਾ ਦਿੰਦੇ ਹੋ।
ਹਾਂ, ਹਾਂਜੀ ਹਾਂਜੀ।
ਫਿਰ ਕਈ ਵਾਰੀ ਤਾਂ ਉਹ ਵੀ ਆ ਜਾਂਦੇ ਨੇ, ਕੋਈ ਕਹਿ ਦਿੰਦੇ ਰਿਸ਼ਤੇਦਾਰ ਵੀ ਕਹਿੰਦੇ ਸਾਡੀ ਤਸਵੀਰ ਵੀ ਬਣਾ ਕੇ ਸੈਂਡ ਕਰ ਦਿਓ।
<laughs> ਉਹ ਤਾਂ ਬੜਾ ਮਾੜਾ ਕੰਮ ਹੈ।
ਆਉਂਦੇ ਹੋਣਗੇ ਵੰਗਾਰਾ ਜਿਹਨੂੰ ਕਹਿੰਦੇ,
ਹਾਂਜੀ, ਉਹ ਉਹ ਨਹੀਂ ਕਰਨਾ ਚਾਹੀਦਾ ਉਹਨਾਂ ਨੇ। ਐਜ਼ ਅ ਸਟੂਡੈਂਟ ਸਾਨੂੰ ਬੜਾ ਔਖਾ ਹੋ ਜਾਂਦਾ ਹੈ ਇਹ ਚੀਜ਼ਾਂ ਤੋਂ।
ਮਾਸੀਆਂ ਚਾਚੇ ਤਾਏ ਦੀ ਵੰਗਾਰਾ ਇਹਨੇ ਸਾਡੀ ਵੀ ਬਣਾ ਦੇ ਵੀ।
ਹਾਂ, ਪਲੀਜ਼ ਇਹ ਚੀਜ਼ਾਂ ਨਾ ਕਰੋ।
ਮੈਂ ਤੁਹਾਡਾ ਨਾਮ ਨਹੀਂ ਪੁੱਛਿਆ।
ਅ, ਮੇਰਾ ਨਾਮ ਜਸਕੀਰਤ ਹੈਗਾ।
ਅੱਛਾ ਅੱਛਾ, ਮਤਲਬ ਹੁਣ ਤੁਸੀਂ ਰਿਕੁਐਸਟ ਕਰ ਰਹੇ ਹੋ ਵੀ ਚੀਜ਼ਾਂ ਨਾ,
ਹਾਂਜੀ, ਤੇ ਨਾ ਕਰੋ, ਪਲੀਜ਼ ਨਾ ਕਰੋ।
ਮਤਲਬ ਇੱਕ ਆਰਟਿਸਟ ਦਾ ਦਿਲ ਟੁੱਟਦਾ ਹੈ।
ਦੇਖੋ, ਬਾਹਰ ਦੇ ਲੋਕੀ ਤਾਂ ਐਕਸਪਲੋਇਟ ਸਾਨੂੰ ਕਰਦੇ, ਘਰ ਦੇ ਵੀ ਕਰਨ ਤਾਂ ਫਿਰ ਇਹ ਗਲਤ ਗੱਲ ਹੋ ਜਾਂਦੀ ਹੈ। ਤਾਂ ਚਲੋ, ਗੁਜ਼ਾਰਿਸ਼ ਹੈ ਛੋਟੀ ਜਿਹੀ, ਜੇ ਮੰਨ ਲਵੇ ਕੋਈ ਤਾਂ।
ਚਲੋ, ਤੇ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ? ਜਿਵੇਂ ਤੁਸੀਂ ਇੱਕ ਲੜਕੀ ਹੈਗੇ ਹੋ, ਕਈ ਵਾਰੀ ਕੁੜੀਆਂ ਕਹਿੰਦੀਆਂ ਨੇ ਮਤਲਬ ਕੰਮ ਨਹੀਂ ਹੈਗਾ, ਜੇਕਰ ਅਸੀਂ ਇਸ ਕਲਾ ਨੂੰ ਸਿੱਖਿਆ ਜਾਵੇ ਤਾਂ ਅਸੀਂ ਘਰੇ ਬੈਠ ਕੇ ਵੀ ਕਰ ਸਕਦੇ ਹਾਂ ਰੋਜ਼ਗਾਰ, ਅੱਗੇ ਤੱਕ ਅਸੀਂ ਲੋਕਾਂ ਨੂੰ ਹੋਰ ਵੀ ਸਿਖਾ ਸਕਦੇ ਹਾਂ।
ਹਾਂਜੀ ਹਾਂਜੀ, ਮਤਲਬ ਦੇਖੋ ਕਿ ਮੈਂ ਇੱਕ ਕੁੜੀ ਹਾਂ, ਇਸ ਤੋਂ ਮੈਨੂੰ ਮੈਨੂੰ ਪਤਾ ਹੈ ਕਾਫੀ ਦਿੱਕਤਾਂ ਹੁੰਦੀ ਹੈ ਕਿ ਰਾਤ ਨੂੰ ਨਹੀਂ ਨਿਕਲ ਸਕਦੇ ਜਾਂ ਅਸੀਂ ਇਵੈਂਟਸ ਲਈ ਬਾਹਰ ਨਹੀਂ ਜਾ ਸਕਦੇ, ਬਟ ਇਹ ਹੈ ਕਿ ਉਹ ਸਭ ਤੋਂ ਉੱਤੇ ਜੇ ਅਸੀਂ ਮਿਹਨਤ ਕਰੀਏ ਤਾਂ ਸਾਡੇ ਦਿਲ 'ਚ ਸੱਚੀ ਪੈਸ਼ਨ ਹੋਵੇ ਕਿਸੇ ਚੀਜ਼ ਲਈ ਤਾਂ ਸਾਨੂੰ ਕੋਈ ਚੀਜ਼ ਰੋਕ ਨਹੀਂ ਸਕਦੀ।
ਜੀ ਜੀ। ਹੂੰ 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 ਹੂੰ
ਤਾਂ ਮਤਲਬ ਕੁੜੀਆਂ ਨੂੰ ਸਿਰਫ ਇਸ ਕਰਕੇ ਕਿ ਜੀ ਸਾਡੇ ਦਿੱਕਤਾਂ ਆਉਣਗੀਆਂ ਜਾਂ ਕੁਛ ਐਵੇਂ ਦੇ ਜੋ ਵੀ ਪ੍ਰੋਬਲਮਸ ਹੈ ਉਹਨਾਂ ਤੋਂ ਕਰਕੇ ਆਪਣਾ ਛੱਡਣਾ ਨਹੀਂ ਚਾਹੀਦਾ।
ਹੂੰ ਮਤਲਬ ਮੁੱਕਦੀ ਗੱਲ ਇਹ ਹੈਗੀ, ਜੇਕਰ ਧਰਤੀ ਤੇ ਜਨਮ ਲਿਆ ਤਾਂ ਤੁਹਾਡੇ ਅੰਦਰ ਕੋਈ ਨਾ ਕੋਈ ਕਲਾ ਜ਼ਰੂਰ ਹੋਣੀ ਚਾਹੀਦੀ।
ਹਾਂ, ਕਲਾ ਹੈਗੀ ਹੈ।
ਤੁਸੀਂ ਸੋਚੋ ਬਿਨਾਂ ਕਲਾ ਤੋਂ ਅਸੀਂ ਅਸੀਂ ਵੱਡੇ ਹੋ ਜਾਈਏ, ਵੱਡੇ ਬਿਜ਼ਨਸਮੈਨ ਬਣ ਜਾਈਏ, ਕਦੇ ਨਹੀਂ ਹੋ ਸਕਦਾ।
ਹਾਂ, ਨਹੀਂ ਹੋ ਸਕਦਾ। ਇੰਨੇ ਇੰਨੇ ਵੱਡੇ ਲੋਕ ਹੋਏ ਆ, ਜੇ ਉਹ ਕੁਛ ਕਰਦੇ ਹੀ ਨਾ ਤਾਂ ਕੁਛ ਬਣਦੇ ਹੀ ਨਾ।
ਹਾਂ, ਕਰਦੇ ਆ ਬਿਲਕੁਲ, ਜਿਵੇਂ ਹੁਣ ਅੰਬਾਨੀ ਵਰਗੇ ਬਿਜ਼ਨਸ ਨਾ ਸ਼ੁਰੂ ਕਰਦੇ ਤੇ ਕਿਵੇਂ ਬਣਦੇ।
ਤਾਂ ਹਾਂਜੀ ਹਾਂਜੀ, ਸਹੀ ਗੱਲ ਹੈ।
ਚਲੋ ਅਸੀਂ ਵੀ ਆਸ ਕਰਦੇ ਹਾਂ ਤੁਸੀਂ ਬਹੁਤ ਅਮੀਰ ਬਣੋ ਆਰਟ ਵਿੱਚ ਤੇ ਹੋਰ ਵੀ ਸਿੱਖਣ ਦੇ ਰਿਸ਼ਤੇਦਾਰ ਨੂੰ ਅਸੀਂ ਕਹਿੰਦੇ ਹਾਂ ਵੀ ਇਹਨਾਂ ਨੂੰ।
ਹਾਂਜੀ ਹਾਂਜੀ, ਓਕੇ, thank you.
ਬਿਲਕੁਲ, thank you so much, ਬਹੁਤ ਵਧੀਆ ਲੱਗਾ ਗੱਲ ਕਰਕੇ। ਸੋ ਇਹ ਵੀ ਤਸਵੀਰ ਬਾਈ ਜੀ ਹੋਰੀ ਬਣਾ ਰਹੇ ਸੀ, ਤਾਂ ਬਹੁਤ ਇੱਕ ਜ਼ਬਰਦਸਤ ਜਿਹੜੀ ਤਸਵੀਰ ਹੈਗੀ ਹੈ। ਸਰਦਾਰ ਸਾਹਿਬ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਗੁਰਫਜ਼ਲ ਸਿੰਘ ਹੈ। ਮੈਂ ਹਲੇ ਸੋਲਾਂ ਸਾਲ ਦਾ ਹੀ ਹਾਂ, ਪਲੱਸ ਵਨ 'ਚ ਹਾਂ।
ਜੀ ਜੀ ਜੀ, ਕਿਆ ਬਾਤ ਹੈ, ਦੇਖਣ ਨੂੰ ਬਹੁਤ ਲੱਗ ਰਹੇ ਉੱਚੇ ਲੰਬੇ ਹੈਗੇ ਆ।
ਹਾਂਜੀ।
ਪੰਜਾਬੀਆਂ ਦੇ ਤਾਂ ਖੂਨ 'ਚ ਹੈਗਾ ਨਾ ਬਈ, ਕਹਿੰਦੇ ਨੇ ਮਾਂ ਪਿਓ ਜੇ ਉੱਚੇ ਲੰਬੇ ਹੋਣ ਤਾਂ ਬੱਚੇ ਕਿ ਉੱਤੋਂ ਲੰਘ ਜਾਂਦੇ ਨੇ। ਅੱਛਾ, ਸੋਲਾਂ ਸਾਲ ਦੀ ਉਮਰ ਹੈ।
ਹਾਂਜੀ, ਮੈਂ ਹਲੇ ਦੋ ਸਾਲ ਤੋਂ ਹੀ ਬਣਾ ਰਿਹਾ, ਹਲੇ ਸਕੈਚਿਸ ਹੀ ਬਣਾਉਂਦਾ ਸਿਰਫ ਹਲੇ।
ਅੱਛਾ, ਸਕੈਚਿਸ ਬਣਾਉਂਦੇ ਹੋ, ਪਰ ਸਕੈਚਿਸ ਤੁਸੀਂ ਬਹੁਤ ਵਧੀਆ, ਇਹ ਕਿੰਨੇ ਸਮੇਂ 'ਚ ਹਾਲੇ ਮਤਲਬ ਤਿਆਰ ਹੋ ਰਿਹਾ ਨਾ ਇਹ ਤਾਂ?
ਹਾਂਜੀ। ਹਾਂ, ਨਹੀਂ, ਹਲੇ ਤਾਂ ਮੈਂ ਬਿਲਕੁਲ ਸਟਾਰਟ ਹੀ ਕੀਤਾ ਹੈ।
ਅੱਛਾ, ਸਟਾਰਟ।
ਮੈਨੂੰ ਅਗਰ ਲਗਾਤਾਰ ਬਣਾਉਂਦਾ ਰਹਾਂ ਕੁਇਕ ਸਕੈਚ ਇੱਕਦਮ ਆਪਣੀ ਫੁੱਲ ਸਪੀਡ 'ਤੇ, ਫਿਰ ਮੈਨੂੰ ਦੋ ਘੰਟੇ ਲੱਗਦੇ ਆ।
ਅੱਛਾ, ਤੁਸੀਂ ਵੀ ਇਹੀ ਸਟੱਡੀ ਕਰ ਰਹੇ ਹੋ?
ਹਾਂਜੀ, ਮੈਂ ਅੱਗੇ ਜਾ ਕੇ ਇਹੀ ਫੀਲਡ 'ਚ ਜਾਣਾ।
ਅੱਛਾ ਅੱਛਾ, ਬਿਲਕੁਲ, ਮਤਲਬ ਆਉਣ ਵਾਲੇ ਸਮੇਂ 'ਚ ਇਹਨੂੰ ਹੀ ਬਿਜ਼ਨਸ 'ਚ ਲੈ ਕੇ ਜਾਣਾ ਹੈ।
ਹਾਂ। ਹਾਂਜੀ, ਇਸੀ ਬਿਜ਼ਨਸ, ਫੈਮਿਲੀ ਬਿਜ਼ਨਸ ਹੀ ਸਾਡਾ ਇਹ।
ਐਸ ਐਮ ਫੈਮਿਲੀ ਬਿਜ਼ਨਸ। ਇਹ ਸਾਰੀਆਂ ਤਸਵੀਰਾਂ ਤੁਹਾਡੇ ਮਤਲਬ ਲਈਆਂ ਹੋਈਆਂ ਚਾਚੂ, ਕੁਛ ਤੁਸੀਂ ਆਪ ਬਣਾਈਆਂ ਹੋਣਗੀਆਂ?
ਹਾਂਜੀ। ਹਾਂ, ਨਹੀਂ, ਇਹ ਤਾਂ ਦੂਸਰੇ ਆਰਟਿਸਟ ਦੀ ਹੈਗੀ ਹੈ।
ਅੱਛਾ, ਠੀਕ ਹੈ।
ਇੱਥੇ ਇਹ ਲਲਿਤ ਕਲਾ ਵੱਲੋਂ ਹੈ ਨਾ, ਤਾਂ ਕਲਾ ਸਭ ਇਹ ਆਰਟਿਸਟ ਦੀ ਇੱਥੇ ਕਲਾ ਹੋ ਰਹੀ ਹੈ ਸ਼ੋਕੇਸ।
ਅੱਛਾ, ਠੀਕ ਹੈ। ਬਿਲ ਬਿਲਕੁਲ ਬਿਲਕੁਲ।
ਸੋ ਜਿਹੜੀ ਕਲਾ ਹੁੰਦੀ ਹੈ, ਅਸੀਂ ਜਿਵੇਂ ਮਿੱਟੀ ਨਾਲ ਜਿਹੜੀ ਕਿ ਜਿਹੜੀਆਂ ਤਸਵੀਰਾਂ ਬਣਾ ਰਹੇ ਨੇ ਬਾਈ ਜੀ, ਭਗਤ ਸਿੰਘ ਦੀ ਜਿਹੜੀ ਤਸਵੀਰ ਹੈਗੀ ਲਗਭਗ ਜਿਹੜੀ ਕਿ ਅ, ਪੂਰੀ ਹੋਣ ਵਾਲੀ ਹੈ। ਕਿੰਨਾ ਕੁ ਸਮਾਂ ਲੱਗਣਾ ਬਾਈ ਤਸਵੀਰ ਤੇ?
ਇੱਕ ਘੰਟਾ ਕੁ ਹੋਰ।
ਇੱਕ ਘੰਟਾ ਹੋਰ ਲੱਗਣਾ ਹੈ।
ਹਾਂਜੀ ਹਾਂ।
ਪਰ ਹੁਣ ਕਿਵੇਂ ਨਾ ਕਿਵੇਂ ਹੁਣ ਤੁਸੀਂ ਉਹ ਜ਼ਿਹਨ 'ਚ ਜਿਹੜੀ ਤਸਵੀਰ ਅੱਗੇ ਰੱਖੀ, ਫਿਰ ਇਹ ਇਹ ਜਿੱਦਾਂ ਮੁੱਛ ਹੈਗੀ, ਹਰ ਇੱਕ ਚੀਜ਼ ਉੱਦਾਂ ਹੀ ਬਣਾਓਗੇ ਹੈਂ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਉੱਦਾਂ ਹੀ।
ਬਿਲਕੁਲ, ਮਤਲਬ ਇਹ ਤਸਵੀਰਾਂ ਹੈਗੀਆਂ ਨੇ, ਇੱਕ ਮਿੱਟੀ ਦੀਆਂ ਤਸਵੀਰਾਂ ਬਣਾਈਆਂ ਹੋਈਆਂ ਨੇ। ਚਲੋ ਅਸੀਂ ਹੱਥ ਲਾ ਕੇ ਦੇਖ, ਪਰ ਇਹ ਮਿੱਟੀ ਵੀ ਬਹੁਤ ਹੀ ਹਾਰਡ ਹੁੰਦੀ ਹੈ। ਸੋ ਅਜਿਹੀ ਕਲਾ ਨੂੰ ਜ਼ਰੂਰ ਪ੍ਰਮੋਟ ਕਰਨਾ ਚਾਹੀਦਾ ਹੈ ਤੇ ਇੱਕ ਬਹੁਤ ਅੱਛੀ ਗੱਲ ਹੈ, ਸਰਕਾਰਾਂ ਪ੍ਰਮੋਟ ਕਰ ਵੀ ਰਹੀਆਂ ਨੇ। ਤੇ ਇਸ ਕਲਾ ਦਾ ਕੋਈ ਮੁੱਲ ਨਹੀਂ ਹੁੰਦਾ, ਕਿਉਂਕਿ ਜਿਹੜੀ ਕਲਾ ਹੁੰਦੀ ਹੈ ਉਹ ਜਿਹੜੇ ਪਾਰਕੂ ਹੁੰਦੇ ਨੇ ਉਹ ਹੀ ਖਰੀਦਦੇ ਨੇ। ਹਰ ਕੋਈ ਇਸ ਕਲਾ ਦੀਆਂ ਬਣੀਆਂ ਤਸਵੀਰਾਂ ਨੂੰ ਨਹੀਂ ਖਰੀਦ ਸਕਦਾ, ਕਿਉਂਕਿ ਐਂਟੀਕ ਚੀਜ਼ਾਂ ਹੁੰਦੀਆਂ ਨੇ, ਇਸ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਤੇ ਇਹਨਾਂ ਦਾ ਜਿਹੜਾ ਰੇਟ ਹੁੰਦਾ, ਮੁੱਲ ਹੁੰਦਾ, ਉਹ ਵੀ ਅ, ਕਈ ਅ, ਗੁਣਾ ਜ਼ਿਆਦਾ ਹੁੰਦਾ, ਤਾਂ ਜਿਸ ਨੂੰ ਅਸੀਂ ਸੁਣ ਕੇ ਘਬਰਾ ਜਾਂਦੇ ਹਾਂ, ਪਰ ਉਸ ਨੂੰ ਘਬਰਾਉਣ ਦੀ ਲੋੜ ਨਹੀਂ ਹੁੰਦੀ, ਉਸ ਦੇ ਪਿੱਛੇ ਬਹੁਤ ਜ਼ਿਆਦਾ ਜਿਹੜਾ ਸਟਰਗਲ ਹੁੰਦਾ ਹੈ। ਸੋ ਜੁੜੇ ਰਹੋ, ਅਜਿਹੀਆਂ ਸਟੋਰੀਆਂ ਨਾਲ ਰੂਬਰੂ ਕਰਾਉਂਦੇ ਰਹਾਂਗੇ। ਕੈਮਰਾ ਪਰਸਨ ਮੋਹਨ ਦੇ ਨਾਲ ਸੰਦੀਪ ਕੰਬੋਜ, ਪੰਚਕੂਲਾ।